ਗੰਦਣ ਵੈਣ ਸੁਣੈ ਉਰਝਾਵੈਂ। ਗੰਦੇ ਵੈਣ ਸੁਣ ਸੁਣ ਕੇ, ਗੰਦੇ ਗੀਤ ਸੁਣ ਸੁਣ ਕੇ ਬੜਾ ਖੁਸ਼ ਹੁੰਦਾ ਹੈ। ਹੁੰਦਾ ਕਿ ਨਹੀਂ ਹੁੰਦਾ ਜੀ? ਜਦੋਂ ਵਿਆਹ ਆਨੰਦ ਕਾਰਜ ਹੁੰਦਾ ਸਾਡੇ ਬੱਚੇ ਬੱਚਿਆਂ ਦਾ, ਕਿਉਂ ਸਾਧ ਸੰਗਤ ਜੀ? ਸਵੇਰੇ ਬਰਾਤ ਜਾਣੀ ਆ ਤੇ ਬਰਾਤ ਤੋਂ ਇੱਕ ਦਿਨ ਇੱਕ ਰਾਤ ਪਹਿਲਾਂ ਭਲਾ ਕੀ ਕਰਦੇ ਪਰਿਵਾਰ ਵਾਲੇ? ਬਹੁ ਗਿਣਤੀ ਬੋਲੋ, ਪਤਾ ਸਾਰਿਆਂ ਨੂੰ, ਇਹ ਬੋਲਣ ਲੱਗਿਆਂ ਸੰਗ ਆਉਂਦੀ ਹੈ ਨਾ। ਹਾਂ, ਆ ਵੇਖਿਓ ਹੁਣ ਦਸ ਵੱਜ ਚੱਲੇ ਆ, ਆਪਾਂ ਦਸ ਸਵਾ ਦਸ ਤੱਕ, ਹੱਦ ਸਾਢੇ ਦਸ ਤੱਕ ਸਮਾਪਤੀ ਹੋ ਜਾਏਗੀ, ਕੋਈ ਜ਼ਿਆਦਾ ਸਮਾਂ ਨਹੀਂ। ਅੱਛਾ, ਨੱਚਣ ਵਾਲਾ ਕੰਮ ਕਿੰਨੇ ਵਜੇ ਸ਼ੁਰੂ ਹੁੰਦਾ ਜੀ ਭਲਾ? ਉਹ ਇੰਨੇ ਕੁ ਵਜੇ ਮਹਾਂ ਸ਼ੁਰੂ ਹੀ ਹੋਣ ਲੱਗਦਾ। ਪੁੱਛੀ ਜਾਣਗੇ, ਰੋਟੀਆਂ ਖਾ, ਪਹਿਲਾਂ ਰੋਟੀਆਂ ਖਵਾ ਲਓ ਸਾਰਿਆਂ ਨੂੰ, ਰੋਟੀਆਂ ਖਵਾ ਲਓ, ਬਾਅਦ ਚ ਸ਼ੁਰੂ ਕਰਿਓ। ਗਿਆਰਾਂ ਵਜੇ ਸ਼ੁਰੂ ਕਰਨਾ, ਦੋ ਢਾਈ ਤਿੰਨ ਵੱਜ ਜਾਣੇ ਆ। ਫਿਰ ਬਜ਼ੁਰਗ ਵਿਚਾਰਾ ਬੋਲਦਾ ਸੌਂ ਜਾਓ, ਸਵੇਰੇ ਬਰਾਤ ਜਾਣੀ ਹੈ। ਪਰ ਬਾਪੂ ਦੀ ਕੌਣ ਸੁਣਦਾ ਬਈ? ਸੁਣਦਾ ਕੋਈ? ਅੱਛਾ, ਕਈ ਤੇ ਚੰਗੇ ਬਾਪੂ ਜਿਹੜੇ ਰੋਕਦੇ, ਕਈ ਉਹ ਵੀ ਸ਼ਾਮਲ ਹੋ ਜਾਂਦੇ ਆ। ਉਹ ਵੀ ਆਂਦੇ ਰੋਜ਼ ਥੋੜਾ ਇਹੋ ਜਿਹੇ ਮੌਕੇ ਆਉਣੇ, ਨੱਚ ਲੋ, ਟੱਪ ਲੋ ਭਾਈ, ਭੰਗੜੇ ਪਾ ਲੋ। ਅੱਛਾ, ਰਾਤ ਨੱਚੇ ਟੱਪੇ ਦੋ ਵੱਜ ਗਏ, ਗੰਧਣ ਵੈਣ ਤੇ ਗਾਣੇ ਵੀ ਗੰਦੇ। ਹੋਇਆ ਕਿ ਨੱਚਦੀ ਦੀ ਬਾਂਹ ਫੜ ਲਈ, ਡਾਕਾ ਤੇ ਨਹੀਂ ਮਾਰਿਆ। ਅੱਛਾ, ਇਹ ਡਾਕਾ ਨਹੀਂ ਹੈ? ਜਿਹਨਾਂ ਧੀ ਦੀ ਸਕੂਲੋਂ ਆਉਂਦਿਆਂ ਕਿਸੇ ਨੇ ਬਾਂਹ ਫੜ ਲਈ, ਕਿਉਂ ਜੀ ਤਰੇਲੀ ਆਊ ਕਿ ਨਹੀਂ ਆਊ? ਪਸੀਨਾ ਆਏਗਾ ਕਿ ਨਹੀਂ ਆਏਗਾ? ਲੱਗੇਗਾ ਨਹੀਂ ਅੱਜ ਘਰ ਲੁੱਟਿਆ ਜਾ ਗਿਆ ਸਾਡਾ, ਵੀ ਸਧਾਰਨ ਲੜਕੇ ਨੇ ਸਾਡੀ ਧੀ ਦੀ, ਸਾਡੀ ਭੈਣ ਦੀ ਬਾਂਹ ਫੜ ਲਈ। ਤੇ ਜਦੋਂ ਗਾਣਾ ਸੁਣਿਆ ਸੀ ਬੜੇ ਨੱਚਦੇ ਸੀ ਉਦੋਂ। ਗੰਧਣ ਵੈਣ ਚਾਰ ਸੌ ਦੋ ਅੰਕ ਤੇ ਸ਼ਬਦ ਪੜ੍ਹ ਕੇ ਸੋਇਓ ਅੱਜ ਰਾਤ ਨੂੰ, ਐਂ ਲੱਗੇਗਾ ਹਜ਼ਾਰਾਂ ਅਖੰਡ ਪਾਠ ਵੀ ਕਰਾ ਲਏ, ਆਹ ਸ਼ਬਦ ਕਿੱਥੇ ਰਹਿ ਗਿਆ ਵਿੱਚ, ਆਹ ਗੱਲ ਤਾਂ ਰਹਿ ਹੀ ਗਈ। ਇੰਨੇ ਪੁੱਤਾਂ ਪੋਤਰਿਆਂ ਦੇ ਆਨੰਦ ਕਾਰਜ ਵੀ ਕਰਾਏ, ਉਹ ਗੰਦੇ ਗੀਤ ਹੀ ਸੁਣਦੇ ਰਹੇ ਅਸੀਂ। ਪੰਜਾਬ ਦੀਆਂ ਜਵਾਨ ਧੀਆਂ ਮਰਵਾਤੀਆਂ ਸੀ ਗੋਲੀਆਂ ਨਾਲ ਸਾਡੀ ਇਸੇ ਹਰਕਤ ਨੇ। ਨਾ ਅਸੀਂ ਇਹ ਰਾਹ ਖੋਲਿਆ ਹੁੰਦਾ, ਨਾ ਉਹ ਪੈਲਸਾਂ 'ਚ ਨੱਚਦੀਆਂ ਵਿਚਾਰੀਆਂ। ਰਾਹ ਖੋਲਿਆ ਤੇ ਨੱਚੀਆਂ ਨਾ, ਕਸਟਮਰ ਬਣੇ ਤੇ ਦੁਕਾਨ ਖੁੱਲੀ ਨਾ। ਕਸਟਮਰ ਹੀ ਨਾ ਹੁੰਦਾ ਤੇ ਗਾਹਕ ਕਿੱਥੋਂ, ਦੁਕਾਨ ਕਿੱਥੋਂ ਖੁੱਲਣੀ ਸੀ? ਆਪਣੇ ਆਪ ਲੱਗੇਗਾ ਇੰਨੇ ਪਾਠ, ਇੱਕ ਬੰਨੇ ਬਾਣੀ ਆ ਕਹਿੰਦੀ ਇੱਕ ਤੁਕ ਵੀ ਸਮਝ ਲਈਏ ਤੇ ਸਾਰਾ ਜੀਵਨ ਸਫਲ ਹੈ। ਕਿਨਕਾ ਇੱਕ ਕਿਨਕਾ ਐਦਾਂ ਇੰਨਾ ਕੀ ਤਾਂ ਕਿ ਮਹਿਮਾ ਗਰੀ ਨਾ ਹੋਵੇ। ਰਾਤ ਬੀਤੀ ਦਿਨ ਚੜਿਆ, ਸਵੇਰੇ ਕਿਹੜੇ ਟਲ ਗਏ ਆ। ਹੌਲੀ ਹੌਲੀ ਉੱਠਣਾ ਸਵੇਰੇ, ਫਿਰ ਹੌਲੀ ਹੌਲੀ, ਕਿਉਂਕਿ ਰਾਤ ਦੇ ਥੱਕੇ ਹੁੰਦੇ ਆ ਨਾ, ਕੁਝ ਪੀਤੀ ਹੁੰਦੀ ਹੈ, ਕੁਝ ਹੱਡ ਹੁੱਡ ਇਕੱਠੇ ਕਰਨੇ ਆ ਸਵੇਰੇ, ਸੋਮਨ ਹੋਣਾ, ਫਿਰ ਮੂਵੀ ਵਾਲਾ ਆਊ, ਬਰਾਤ ਤਿਆਰ ਹੋਏਗੀ, ਫਿਰ ਲਾੜੇ ਦਾ ਨਹਾਉਣਾ ਵੀ ਕੈਦ ਕਰਨਾ ਕੈਮਰੇ 'ਚ। ਇਦਾਂ ਹੁੰਦਾ ਕਿ ਨਹੀਂ ਹੁੰਦਾ ਪਿਆਰਿਓ? ਹੁਣ ਕਈ ਪਰਿਵਾਰ ਸਮਝ ਗਿਆ, ਹੁਣ ਆਂਦੇ ਨਹੀਂ ਜੀ ਲਾੜਾ ਆਪੇ ਨਹਾ ਲੇਗਾ, ਸਾਡੀ ਭੈਣ ਦਾ ਆਨੰਦ ਕਾਰਜ ਹੈ, ਉਹਨੇ ਆਪੇ ਇਸ਼ਨਾਨ ਕਰਨਾ, ਜਿਵੇਂ ਰੋਜ਼ ਇਸ਼ਨਾਨ ਕਰਦੀ ਆਪੇ ਕਰੇਗੀ ਸਵੇਰੇ ਉੱਠ ਕੇ। ਪਰ ਲਾੜੇ ਨੂੰ ਮੂਵੀ ਵਾਲਾ ਨਹੀਂ ਆਇਆ, ਨਵਾਉਣਾ ਜੇ ਆਪਾਂ ਉਹਨੂੰ ਇਦਾਂ ਬਿਠਾ ਲੈਂਦੇ ਆ ਫੱਟੀ ਤੇ, ਲਾਗੇ ਚੱਪਣੀਆਂ ਰੱਖ ਲੈਂਦੇ ਆ।
ਉਹਦੇ ਫਿਰ ਇੱਦਾਂ ਵਟਣਾ ਮਲਦੇ ਆ, ਇੱਦਾਂ ਗੀਤ ਜੇ ਗਾਈ ਜਾਂਦੇ ਆ। ਪੁਰਾਣਾ ਸਮਾਂ ਸੀ ਪਿਆਰਿਓ, ਜਦੋਂ ਰੰਗ ਕਾਲੇ ਹੋਣੇ, ਦੰਦ ਟੇਢੇ ਮੇਢੇ ਹੋਣੇ, ਅੱਖਾਂ ਵਿੰਗੀਆਂ ਤੜੰਗੀਆਂ ਹੋਣੀਆਂ, ਸਾਬਣ ਸੁਬਣ ਚੰਗੇ ਨਹੀਂ ਸੀ ਹੁੰਦੇ, ਰੇਹ ਰੂਹ ਨਾਲ ਕੱਪੜੇ ਧੋਣੇ। ਕਹਿਣਾ ਪੰਦਰਾਂ ਦਿਨ ਕੰਮ ਛਡਾ ਲਓ, ਥੋੜ੍ਹੇ ਹੱਥ ਪੈਰ ਚਿੱਟੇ ਕੱਢ ਲਓ, ਸੋਹਣਾ ਲੱਗੂ, ਢੱਕ ਢੁੱਕ ਕੇ ਖੜੋ ਸਿਹਰਾ ਲਾ ਕੇ। ਹੁਣ ਤਾਂ ਸਰਫ ਵਧੀਆ, ਸ਼ੈਂਪੂ ਵਧੀਆ, ਸਾਬਣ ਵਧੀਆ, ਲੜਕਾ ਲੜਕੀ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਨੇ, ਵੇਖੇ ਪਰਿਵਾਰ ਸਾਰਾ ਕੁਝ ਹੈਗਾ, ਫਿਰ ਵੀ ਉਦਣ ਦੇਹ ਵਟਣੇ ਤੇ ਵਟਣਾ, ਫਿਰ ਉਹਨੂੰ ਦਹੀਂ ਪਾਉਣਗੇ, ਫਿਰ ਉਹਦੇ ਲਾਗੇ ਚੱਪਣੀ ਰੱਖ ਕੇ ਮਾਰ ਛਾਲ ਤਗੜਾ ਹੋ ਕੇ, ਜੇ ਕਿਤੇ ਚਿੱਪਰ ਵੱਜ ਗਈ ਪੈਰ 'ਚ ਫੇਰ ਸਿਆਪਾ, ਪੱਟੀ ਕਰਾਉਂਦੇ ਫਿਰ ਉਹ। ਹੁਣ ਸਮਾਂ ਤੇ ਬਰਤਨ ਲਿਆਉਣ ਦਾ ਸੀ ਸਗੋਂ, ਵੀ ਪੁੱਤ ਚਾਰ ਬਰਤਨ ਖਰੀਦ ਲਾ, ਜ਼ਿੰਮੇਵਾਰੀ ਪੈ ਗਈ। ਅਸੀਂ ਕਿੱਦਾਂ ਦੇ ਆ, ਪਹਿਲੇ ਵੀ ਤੜਾਈ ਜਾਣ ਦੇ ਵੀ ਤੋੜਦੇ ਪਿਓ ਦੇ ਜਿਹੜੇ ਹੈਗੇ ਚਾਰ। ਹੈਂ, ਕੌਣ ਸਮਝਾ? ਇਹ ਰੀਤਾਂ, ਇਹ ਰੀਤਾਂ ਨੇ, ਇਹ ਰੀਤਾਂ ਨੇ ਜਿਨ੍ਹਾਂ ਦੀ ਜ਼ਰੂਰਤ ਨਹੀਂ ਹੈ ਅਜੋਕੇ ਸਮੇਂ 'ਚ। ਹੁਣ ਸਾਡੇ ਆਨੰਦ ਕਾਰਜ ਹੋਏ, ਅਸੀਂ ਨਹੀਂ ਚੱਪਣੀਆਂ ਭੰਨੀਆਂ ਵੀ ਸਾਡੇ ਘਰ ਕਿਤੇ ਖੁਸ਼ਹਾਲੀ ਨਹੀਂ ਹੈਗੀ, ਪਰ ਮਨਾ ਸਾਡੇ ਮਨਾਂ 'ਚ ਇਹ ਗੱਲਾਂ ਪਾਤੀਆਂ, ਹਾਏ ਚੱਪਣੀ ਨਾ ਭੰਨੀ ਆ ਹੋ ਜੂ। ਦਿਨ ਚੜ੍ਹਿਆ, ਬਰਾਤ ਤਿਆਰ ਹੋਈ, ਗੁਰਦੁ ਕਈ ਤਾਂ ਏਡੇ ਗੁੱਸਾ ਨਾ ਮਨਾਏ, ਹੁਣ ਤਗੜਾ ਹਿਰਦਾ ਕਰਕੇ ਸੁਣਿਓ, ਕਈ ਤਾਂ ਗੁਰਦੁਆਰੇ ਨਮਸਕਾਰ ਕਰਨ ਆਉਣਗੇ ਨਾ, ਜਦੋਂ ਸਵੇਰੇ ਲੜਕੇ ਨੂੰ ਲੈ ਕੇ ਆਉਣਗੇ, ਉਦੋਂ ਵੀ ਨੱਚਦੇ ਆਉਣਗੇ ਵੀ ਕਾਹਦਾ ਕਾਹਦੀ ਕਾਹਦੀ ਖੁਸ਼ੀ ਚੜ੍ਹੀ ਤੁਹਾਨੂੰ, ਪਹਿਲਾਂ ਚਾਰ ਦਿਨ ਪੱਕੀਆਂ ਤੇ ਖਾ ਲਓ ਨਹੁੰ ਦੇ ਦੀਆਂ, ਫੇਰ ਨੱਚ ਲਿਓ, ਕੀ ਪਤਾ ਤੁਹਾਨੂੰ ਨਚਾਉਣਾ ਨਹੀਂ ਉਹਨੇ ਕਿਤੇ ਬਾਅਦ ਚ। ਮੈਂ ਤਾਂ ਕਈ ਵਾਰੀ ਸੋਚਦਾ ਘਰ 'ਚ ਵੀ ਬੱਚਿਆਂ ਦੇ ਜਨਮ ਦਿਨਾਂ ਦੀ ਗੱਲ ਆਵੇ ਨਾ, ਮੈਂ ਕਿਹਾ ਜੀ ਪੱਚੀ ਤੀਹ ਸਾਲ ਤੋਂ ਬਾਅਦ ਮਨਾਉਣਾ ਚਾਹੀਦਾ, ਪਹਿਲਾਂ ਬੱਚੇ ਦੀ ਕਾਰਗੁਜ਼ਾਰੀ ਤਾਂ ਵੇਖ ਲਓ। ਉਹਦੇ ਪਹਿਲਾਂ ਜਨਮ ਦਿਨ ਮਨਾਏ ਹੁੰਦੇ ਨਾ, ਬਾਅਦ ਜਦੋਂ ਭੰਬੂ ਤਾਰੇ ਜੇ ਵਿਖਾਉਂਦਾ ਨਾ, ਬਾਅਦ ਚੇਤੇ ਆਉਂਦੇ ਵੀ ਤੇਰੇ ਬਦਲੇ ਮੈਂ ਪੈਲਸ ਕੀਤਾ, ਕਹਿੰਦਾ ਮੈਂ ਕਿਹਾ ਸੀ ਕਾਰ। ਗੁਰਦੁਆਰੇ ਵੀ ਨੱਚਦੇ ਆਉਂਦੇ ਆ, ਗ੍ਰੰਥੀ singh ਰੋਕਦਾ, ਉਹ ਨਾ ਵਜਾਓ ਬੈਂਟ ਓਏ, ਇਹ ਸੋਹਣਾ ਨਹੀਂ ਲੱਗਦਾ ਮੇਰੇ ਮਹਾਰਾਜ ਦੇ ਸਾਹਮਣੇ, ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਇੱਥੇ ਨਿਮਰਤਾ ਨਾਲ ਆਓ, ਝੁੱਕ ਕੇ ਆਓ, ਹਲੀਮੀ ਨਾਲ ਆਓ। ਪਰ ਨਾ, ਗੁਰਦੁਆਰੇ ਵੀ ਇੱਦਾਂ ਆਉਣਾ, ਬਰਾਤ ਚੜ੍ਹ ਗਈ, ਪੈਲਸ ਵਾਲੇ ਲੜਕੀ ਦੇ ਪਰਿਵਾਰ ਵਾਲੇ ਇੱਦਾਂ ਵਿਚਾਰੇ ਖਲੋਤੇ ਅੱਗੇ, ਥਾਲ ਲੈ ਕੇ ਖਲੋਤੇ ਆ, ਕੰਬਲ ਲੈ ਕੇ ਖਲੋਤੇ ਆ, ਮੁੰਦਰੀਆਂ ਲੈ ਕੇ ਖਲੋਤੇ ਆ। ਕਿਉਂ ਜੀ, ਹੁੰਦਾ ਨਾ ਇੱਦਾਂ ਹੀ? ਡੱਬੀਆਂ ਸਾਂਭ ਸੂੰਭ ਕੇ ਪਹਿਲਾਂ ਵਿਚਾਰੇ ਡੱਬੀਆਂ ਡੁੱਬੀਆਂ ਸਾਂਭਦੇ, ਬਾਅਦ ਚ ਆਂਦੇ ਹੁਣ ਦੇਤੀਆਂ, ਹੁਣ ਇਹਨਾਂ ਦੀਆਂ, ਹੁਣ ਆਪੇ ਨਾਨਾ ਸਾਂਭਦਾ ਫਿਰੂ ਜਿਹਨੂੰ ਪਾਤੀ ਆਪਾਂ, ਆਪੇ ਲੜਕੇ ਦਾ ਪਾਪਾ ਸਾਂਭਦਾ ਫਿਰੂ। ਫਿਰ ਪੈਲਸ ਦੇ ਸਾਹਮਣੇ ਜਾ ਕੇ ਵੀ ਨੱਚੀ ਜਾਂਦੇ ਆ। ਇਹ ਕਬੀਲਾ ਯੁੱਗ ਸੀ, ਜਿੰਨਾ ਸਮਿਆਂ ਤੇ ਧੜਕੇ ਧੱਕੇ ਨਾਲ ਕਿਸੇ ਦੀ ਧੀ ਚੁੱਕ ਲਿਆਉਣੀ, ਉਹਨਾਂ ਦੇ ਦਰਵਾਜ਼ਿਆਂ ਤੇ ਆਹ ਇਲੈਕਸ਼ਨ ਦੇ ਬਾਅਦ ਵੇਖਿਆ ਜਦੋਂ ਜਿੱਤ ਹੁੰਦੀ ਹੈ, ਜਦੋਂ ਆ ਵੇਖਿਓ ਗਿਆਰਾਂ ਨੂੰ ਹੁਣ ਕੀ ਹੋਣਾ, ਜਿਹੜੇ ਜਿੱਤ ਜਾਣਗੇ ਉਹ ਢੋਲ ਵਜਾਉਣਗੇ, ਜਿਹੜੇ ਹਾਰ ਜਾਣਗੇ ਉਹ ਘਰੋਂ ਨਹੀਂ ਨਿਕਲਣਗੇ। ਜਿੱਤ ਦੀ ਨਿਸ਼ਾਨੀ ਦਰਵਾਜ਼ੇ, ਉਹ ਭਲਿਓ ਕਾਹਦੀ ਜਿੱਤ ਹੈ? ਤੁਸੀਂ ਲੜਕੀ ਵਾਲਿਆਂ ਦੇ ਦਰਵਾਜ਼ੇ ਜਾ ਕੇ ਕਾਹਦਾ ਬੈਂਡ ਵਜਾ ਰਹੇ ਹੋ? ਕਾਰ ਤੇ ਉਹਨਾਂ ਕੋਲੋਂ ਮੰਗ ਕੇ ਲੈ ਰਹੇ ਹੋ ਤੁਸੀਂ, ਤੇ ਨਾਲੇ ਕਾਰ ਉਹਨਾਂ ਕੋਲ ਮੰਗ ਕੇ ਲੈਣੀ ਹੈ, ਨਾਲੇ ਕਿ ਧੀਆਂ ਵਾਲਿਆਂ ਦੇ ਸਿਰ ਤਾਂ ਵੇਲੋ ਮੈਂ ਖਾਲੀ ਥਾਂ ਭਰਤੀ ਨਾ ਤੁਸੀਂ ਆਪੇ ਹੀ।
ਮੈਂ ਤਾਂ ਨਹੀਂ ਬੋਲਿਆ, ਧੀਆਂ ਵਾਲਿਆਂ ਦੇ ਸਿਰ ਤਾਂ ਕਿਉਂ ਨੀਵੇਂ, ਕਿਉਂ ਨੀਵੇਂ ਹੁੰਦੇ ਆ ਜੀ? ਜਿਨ੍ਹਾਂ ਕਾਰ ਦਿੱਤੀ, ਧੀ ਦਿੱਤੀ, ਸਾਜੋ ਸਮਾਨਤਾ, ਬਰਾਤ ਨੂੰ ਰੋਟੀ ਖਵਾਈ, ਕਿੱਦਾਂ ਸਿਰ ਨੀਵੇਂ ਹੁੰਦੇ ਆ ਜੀ? ਇਹਨਾਂ ਰੀਤਾਂ ਨੂੰ ਸਾੜੋ ਭਾਈ, ਦੱਸੋ ਧੀਆਂ ਵਾਲਿਆਂ ਦੇ ਸਿਰ ਉੱਚੇ ਹੁੰਦੇ ਆ, ਕਿਉਂਕਿ ਆਪਣਾ ਪੁੱਤ ਦੋ ਦਿਨ ਕਿਸੇ ਦੇ ਘਰ ਕੰਮ ਕਰਨ ਲਈ ਭੇਜ ਕੇ ਵੇਖੋ, ਅਗਲਾ ਜਿਗਰ ਦਾ ਟੁਕੜਾ ਭੇਜਦਾ ਤਿਆਰ ਕਰਕੇ ਤੁਹਾਡੇ ਘਰ। ਦੋ ਦਿਨ, ਦੋ ਦਿਨ, ਦੋ ਦਿਨ ਆਪਣਾ ਪੁੱਤ ਭੇਜ ਕੇ ਵੇਖੋ, ਪੁੱਤ ਦੇ ਸਹੁਰੇ 'ਚ, ਅੱਛਾ ਧੀ ਸਾ- ਸਾਡੇ ਘਰ ਆਣ ਕੇ ਕੰਮ ਕਰਦੀ ਹੈ, ਕਦੀ ਉਹਨੂੰ ਸ਼ਰਮ ਨਹੀਂ, ਤੇ ਪੁੱਤ ਦੋ ਦਿਨ ਵੀ ਜਾ ਕੇ ਤੇ ਸਹੁਰੇ ਘਰ ਮਾੜਾ ਮੋੜ ਕੰਮ ਕਰ, ਅੱਛਾ ਗੁਲਾਮ ਬਣ ਗਿਆ ਸਹੁਰਿਆਂ ਦਾ, ਅੱਛਾ ਗੁਲਾਮੀ ਕਰਦਾ, ਫਿਰ ਉਹਨੂੰ ਵੀ ਚੇਤਾ ਆ ਜਾਂਦਾ, ਲਿਆਓ ਚਾਦਰ ਵਿਛਾਓ ਮੇਰੇ ਥੱਲੇ। ਪੁਰਾਣੇ ਸਮੇਂ ਹੁੰਦਾ ਸੀ ਪ੍ਰਾਹੁਣਿਆਂ ਨੂੰ ਪੱਖੀਆਂ ਝੱਲੀ ਜਾਣੀਆਂ, ਵੀ ਹੱਦ ਹੋ ਗਈ, ਹੱਥ ਹੱਥ ਟੁੱਟੇ, ਉੱਥੇ ਵੀ ਤੇ ਆਪੇ ਹੀ ਝੱਲਦਾ ਆਪਣੇ ਆਪ ਨੂੰ। ਸਾਰੇ ਟੱਬਰ ਨੂੰ ਭਜਾਈ ਫਿਰਨਾ, ਤੱਤਾ ਲਿਆਓ, ਠੰਡਾ ਲਿਆਓ, ਗਰਮ ਲਿਆਓ, ਸਰਦ ਲਿਆਓ, ਸਾਖੀਆਂ ਸੁਣਾਉਣੀਆਂ ਭਾਈ ਜੇਠੇ ਦੀਆਂ। ਕਦੀ ਸੋਚ, ਜਿੱਦਣ ਜਵਾਈ ਪੁੱਤ ਬਣ ਗਏ ਨਾ ਪਿਆਰਿਓ, ਉਦਣ ਧੀਆਂ ਮਾਰਨ ਦੀ ਲੋੜ ਨਹੀਂ ਪੈਣੀ। ਅਜੇ ਜਵਾਈ ਜਵਾਈ ਨੇ, ਗੁੱਸਾ ਨਾ ਮਨਾਇਓ, ਹਕੀਕਤ ਹੈ, ਅਜੇ ਜਵਾਈ ਜਵਾਈ ਹੈ, ਜਵਾਈ ਆਇਆ ਸਾਡਾ ਬਈ। ਤੇ ਕਈ ਐਡੇ ਅੜਬ ਸੁਭਾਅ ਦੇ ਜਵਾਈ ਹੁੰਦੇ ਆ, ਉਹ ਉਹ ਧੀਆਂ ਨੂੰ ਵਕਤ ਪਿਆ ਹੁੰਦਾ, ਇਹਦਾ ਧਿਆਨ ਰੱਖਿਓ, ਗੀਜ਼ਰ ਚੱਲਦਾ ਕਿ ਨਹੀਂ ਚੱਲਦਾ, ਘਰ ਭਾਵੇਂ ਟਿਊਬਵੈੱਲ ਤੇ ਨਹਾਉਂਦਾ ਹੋਵੇ, ਇੱਥੇ ਗੀਜ਼ਰ ਦਿਓ ਇਹਨੂੰ। ਆਹ ਹਾਲਾਤ ਨੇ ਸਾਡੇ। ਤੇ ਜੇ ਤੂੰ ਉੱਥੇ ਬਹਿ ਕੇ ਚੁੱਲ੍ਹੇ ਲਾਗੇ ਰੋਟੀ ਖਾ ਲੈ, ਸੱਸ ਨੂੰ ਲੱਗੇ ਮੇਰਾ ਪੁੱਤ ਹੀ ਆ, ਕਿੰਨਾ ਆਨੰਦ ਆਵੇ, ਪਰ ਕਿੱਲਾ ਠੁਕਿਆ ਧੌਣ ਚ, ਇੱਥੇ ਇੱਥੇ ਲੀਡਰ ਆ ਨਾ ਮੈਂ ਤੇ ਲੀਡਰ ਆ। ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਤੇ ਫਿਰ ਅਗਲਿਆਂ ਨੂੰ ਵੀ ਉਹੋ ਜਿਹੇ ਟੱਕਰਦੇ, ਫਿਰ ਅੱਗਿਓਂ ਉਹੋ ਜਿਹੇ ਟੱਕਰਦੇ, ਉਹ ਫਿਰ ਮਹੀਨੇ ਦੀ ਹਫ਼ਤੇ ਦੀ ਕਮਾਈ ਇੱਕੇ ਦਿਨ ਹੀ ਖਾ ਕੇ ਆ ਜਾਂਦਾ, ਵੀ ਇੱਥੋਂ ਲਿਆਓ, ਆਹ ਬੋਤਲ ਲਿਆਓ, ਐਦਾਂ ਪਏ, ਕੱਲਾ ਨਹੀਂ ਆਉਂਦਾ, ਫਿਰ ਨਾਲ ਕੇ ਕਾਫਲਾ ਵੀ ਲੈ ਕੇ ਆਉਂਦਾ ਉਹ। ਸਿਆਣੇ ਬਣ ਜਾਈਏ, ਸੂਝਵਾਨ ਬਣ ਜਾਈਏ, ਰਿਸ਼ਤੇ ਬੜੇ ਨੇਕ ਨੇ ਇਹ। ਪਰ ਸਤਿਗੁਰ ਨੇ ਆਖਿਆ ਸੀ ਮਤ ਸਿੱਖ, ਤੂੰ ਗੰਦ ਸੁਣ ਕੇ ਬੜਾ ਖੁਸ਼ ਹੁੰਦਾ ਹੈ, ਸੱਚ ਦੀ ਵਿਚਾਰ ਸੁਣ ਕੇ ਤੈਨੂੰ ਗਸ਼ੀ ਪੈਂਦੀ ਹੈ। ਗੰਧਣ ਵੈਣ ਸੁਣੇ ਉਰਝਾਵੈਂ। ਡੇਢ ਸੌ ਬਰਾਤ ਗਈ, ਜਿੱਥੇ ਲਾਵਾਂ ਹੋਈਆਂ ਉੱਥੇ ਦਸ ਬੈਠੇ ਨੇ, ਗੰਦੇ ਜਿੱਥੇ ਗੀਤ ਗਾਏ ਜਾ ਰਹੇ ਨੇ ਉੱਥੇ ਇੱਕ ਸੌ ਚਾਲੀ ਬੈਠੇ ਨੇ। ਸਾਰੇ ਨੱਚ ਰਹੇ ਨੇ, ਸਾਰੇ ਟੱਪ ਰਹੇ ਨੇ। ਤੇ ਜੇ ਸਾਰੇ ਸਲਾਹ ਕਰਨ, ਨਹੀਂ ਭਾਈ ਪਹਿਲਾਂ ਆਪਾਂ ਆਨੰਦ ਕਾਰਜ ਕਰਾ ਕੇ ਆਈਏ, ਲਾਵਾਂ ਪੜ੍ਹੀਏ ਉੱਥੇ, ਭਾਈ ਸਾਹਿਬ ਨੂੰ ਕਵਾਂਗੇ ਭਾਈ ਸਾਹਿਬ ਜੀ ਲਾਵਾਂ ਦੇ ਅਰਥ ਕਰਕੇ ਦੱਸੋ ਸਾਨੂੰ। ਉਹ ਤੇ ਉਲਟ ਕਹਿੰਦੇ ਨੇ, ਅਰਥ ਕੀ ਕਰਾਉਣੇ ਆ, ਭਾਈ ਸਾਹਿਬ ਜੀ ਟਾਈਮ ਨਾ ਵੱਧ ਲਾਇਓ, ਵੀ ਛੇਤੀ ਕਰੋ। ਤੇ ਜੇ ਕਿਤੇ ਭਾਈ ਸਾਹਿਬ ਬਾਣੀ ਪੜ੍ਹ ਕੇ ਦੋ ਸ਼ਬਦ ਸੁਣਾਉਣ ਲੱਗ ਪੈਣ, ਅੱਗਿਓਂ ਕੀ ਕਹਿੰਦੇ ਭਲਾ, ਉਹ ਭਾਈ ਸਾਹਿਬ ਜੀ ਥੋੜ੍ਹੀ ਜਿਹੀ ਘੱਟ ਪੜ੍ਹ ਲਓ, ਵੀ ਸਾਰੀ ਬਾਣੀ ਸਾਨੂੰ ਸੁਣਾ ਦੇਣੀ ਤੁਸੀਂ, ਥੋੜ੍ਹੀ ਬਹੁਤੀ ਕਿਸੇ ਵਾਸਤੇ ਵੀ ਰੱਖ ਲਓ। ਉਹ ਅੱਗੇ ਉਹ ਵੀ ਗਾੜੀ ਨੂੰ ਇਦਾਂ ਦਾ, ਉਹ ਕਹਿੰਦਾ ਭਾਈ ਸਾਰੇ ਇੰਜ ਕਹਿੰਦੇ ਕਿਹਨੂੰ ਸੁਣਾਈਏ, ਸਾਰੇ ਹੀ ਇੰਜ ਕਹਿੰਦੇ ਆ। ਫਿਰ ਹਕੀਕਤ ਵਾਪਰਦੀ, ਸਮਾਜ ਵਿੱਚ ਵਾਪਰਦਾ। ਜਿਹੜੀ ਲੜਕੀ ਪੇਕਿਓਂ ਤਿਆਰੀ ਕਰ ਰਹੀ ਹੈ ਨਾ, ਉਹਨੂੰ ਪਰਿਵਾਰ ਦੇ ਜੀ ਆਂਦੇ ਆ, ਵਿਚੋਲਣ ਆਂਦੀ ਆ, ਭੈਣੇ ਤੇਰਾ ਸਹੁਰਾ ਬੜਾ ਨੇਕ ਹੈ, ਸੱਸ ਬੜੀ ਨੇਕ ਹੈ, ਤੇਰੇ ਦੇਰ ਜੇਠ ਬੜੇ ਚੰਗੇ ਸੁਭਾਅ ਦੇ ਨੇ, ਪੁੱਤ ਪੇਕੇ ਨੀ ਤੂੰ ਰੋਟੀ ਪਾਣੀ ਚੰਗੀ ਤਰ੍ਹਾਂ ਬਣਾਉਂਦੀ, ਸਹੁਰੇ ਨਹੀਂ ਇਹ ਗੱਲਾਂ ਚੱਲਣੀਆਂ, ਗੁਣ ਸਿੱਖ ਲਾ, ਬੜਾ ਨੇਕ ਸੁਭਾਅ ਹੈ ਪਰਿਵਾਰ ਤੇਰੇ ਦਾ। ਹੁਣ ਲਾਵਾਂ ਤੇ ਬੈਠੀ ਉਹ ਸੋਚ ਰਹੀ ਹੈ, ਹੁਣ ਸਭ ਕੁਛ ਪੇਕੇ ਵਾਲੀ ਚੰਚਲਤਾ ਹੀ ਛੱਡ ਕੇ ਸਹੁਰੇ ਐਨ ਪਰਿਵਾਰ ਵਿੱਚ ਖੁੱਭ ਜਾਣਾ। ਪਰ ਜਦੋਂ ਵਿਚਾਰੀ ਜਾਂਦੀ ਪੈਲਸ 'ਚ, ਉਹ ਵੇਂਹਦੀ ਵੀ ਸਹੁਰਾ ਵੀ ਗੇੜੀਆਂ ਦੇ ਰਿਹਾ ਕਲਾਕਾਰਾਂ ਦੇ ਉੱਤੋਂ ਦੀ, ਸੱਸ ਵੀ ਨੱਚਦੀ ਆ, ਦੇਰ ਜੇਠ ਵੀ ਭੰਗੜੇ ਪਾਈ ਜਾਂਦੇ ਗੰਦਿਆਂ ਗੀਤਾਂ ਤੇ। ਮਨ 'ਚ ਸੋਚਦੀ ਆ ਵੀ ਵਿਚੋਲਣ ਨੇ ਗਲਤ ਦੱਸਿਆ, ਇਹ ਤਾਂ ਸਾਰਾ ਹੀ ਨਾਚਿਆਂ ਦਾ ਪਰਿਵਾਰ ਆ, ਇਹ ਤਾਂ ਸਾਰੇ ਨੱਚੀ ਜਾਂਦੇ ਨੇ। ਹੁਣ ਕਈਆਂ ਨੂੰ ਗੁੱਸਾ ਆਉਣਾ, ਕੋਈ ਸੀਜ਼ਨ ਜੋ ਚੱਲਣ ਡਿਆ। ਜਾਣ ਲੱਗਿਆ ਪ੍ਰਬੰਧਕਾਂ ਨੂੰ ਕਹਿ ਜਾਇਓ ਵੀ ਇਹੋ ਜਿਹੇ ਪ੍ਰਚਾਰਕ ਨਹੀਂ ਸੱਦੀਦੇ ਨਾ, ਕਹਿ ਜਾਓ, ਸੌਖਾ ਜਿਹਾ ਕਰ ਜਿਓ ਕੰਮ। ਕਿਹੜੇ ਸੱਦਣੇ ਜੀ ਫਿਰ ਸੌਖਾ? ਸੋਚ ਕੇ ਵੇਖੋ ਤੁਸੀਂ ਕਿੱਧਰ ਨੂੰ ਤੁਰ ਪਏ ਅਸੀਂ, ਹਾਲਾਤ ਕਿਹੜੇ ਸਾਡੇ ਸਮਾਜ ਦੇ ਬਣ ਗਏ ਆ। ਉਹ ਵੀ ਫਿਰ ਬੈਠਿਆਂ ਸੋਚਦੀ ਆ, ਕਹਿੰਦੀ ਵਿਚੋਲਣ ਤੇ ਮੇਰੀ ਮਾਂ ਦਾ ਸਿਰ ਖਾਈ ਜਾਂਦੀ ਸੀ, ਪਰਿਵਾਰ ਬੜਾ ਬੜਾ ਸੁਸ਼ੀਲ ਆ, ਸੱਸ ਤਾਂ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀ ਪ੍ਰਧਾਨ ਵਾ, ਇਹ ਤਾਂ ਗਾਣੇ ਗਾਈ ਜਾਂਦੀ ਇੱਥੇ ਕਲਾਕਾਰਾਂ ਦੇ ਨਾਲ, ਆਹ ਤੇ ਡਾਂਸਰ ਐਵੇਂ ਹੀ ਲਿਆਂਦੀਆਂ, ਤੇ ਵੇਖ ਕਿੱਦਾਂ ਗੇੜਾ ਦਿੰਦੀ, ਪੈਲਾਂ ਪਾਉਂਦੀ ਫਿਰਦੀ ਸਟੇਜ ਤੇ। ਉਹ ਫਿਰ ਮਨ 'ਚ ਪਤਾ ਕੀ ਆਂਦੀ ਆ, ਨੱਚ ਨੱਚ ਮਾਤਾ ਨਚਾਊਂ ਤੈਨੂੰ ਮੈਂ, ਮੈਨੂੰ ਖੜ ਸਹੀ ਇੱਕ ਵਾਰੀ ਕਰ, ਜੇ ਤੇਰੇ ਕੋਲੋਂ ਮੈਂ ਪਿਆਜ਼ ਨਾ ਨਾ ਛਿਲਾਏ, ਸਾਰਾ ਲਸਣ ਤੇਰੇ ਕੋਲੋਂ ਛਿਲਾਇਆ ਕਰੂੰ, ਰੋਟੀ ਮੈਂ ਬਣਾਊਂ, ਭਾਂਡੇ ਤੂੰ ਮਾਂਜੇਂਗੀ, ਚਾਹ ਮੈਂ ਬਣਾਊਂ, ਬਰਤਨ ਤੂੰ ਮਾਂਜੇਂਗੀ, ਕੱਪੜੇ ਮੈਂ ਧੋਊਂ, ਸੁੱਕਣੇ ਤੇਰੇ ਕੋਲ ਪਵਾਉਂਗੀ। ਹੁੰਦਾ ਫਿਰ ਰੰਗ ਵਿਖਾਤਾ ਨਾ ਤੁਸੀਂ, ਤੁਸੀਂ ਪਹਿਲਾ ਪ੍ਰਭਾਵ ਹੀ ਗਲਤ ਪਾਤਾ। ਤੁਸੀਂ ਜੇ ਪਹਿਲੇ ਦਿਨ ਹੀ ਇਹੋ ਜਿਹਾ ਵਿਖਾਤਾ ਸੀ ਇਦਾਂ ਦੇ ਆ, ਜੇ ਐਸ ਕੋਈ ਹੁੰਦਾ ਗੁਰਮਤ ਵਾਲੀ ਗੱਲ ਵੇਖ ਧੀਏ, ਉਹ ਵੀ ਸਿੱਖ ਕੇ ਜਾਂਦੀ ਵੀ ਮੈਂ ਚੰਗੇ ਪਰਿਵਾਰ ਚ ਆਉਣਾ। ਅੱਜ ਹੱਥ ਨੂੰ ਹੱਥ ਹੀ ਹੈ ਪਿਆਰਿਓ, ਹੱਥ ਨੂੰ ਹੱਥ ਹੀ ਹੈ, ਜਿੱਦਾਂ ਦੇ ਅਸੀਂ ਆ ਉਦਾਂ ਦੇ ਅਗਲੇ ਮਿਲ ਜਾਂਦੇ। ਸਤਿਗੁਰੂ ਜੀ ਕਹਿੰਦੇ ਨੇ ਗੰਦਨ ਵੈਣ ਸੁਣੈ ਉਰ ਜਾਵੈ, ਗੰਦੇ ਗੀਤ ਸੁਣ ਕੇ ਬੜਾ ਖੁਸ਼ ਹੁੰਦਾ ਏ ਤੂੰ। ਸਾਡੇ ਤਾਂ ਕਈ ਯਾਤਰਾ ਤੇ ਜਾਂਦੇ ਆ ਨਾ, ਉਹ ਵੀ ਗੰਦੇ ਗੀਤ ਲਾ ਕੇ ਜਾਂਦੇ ਗੱਡੀ 'ਚ, ਲਾਗੇ ਜਾ ਕੇ ਕੀਰਤਨ ਲਾਉਂਦੇ ਆ, ਲਾਗੇ ਜਾ ਕੇ। ਆ ਬੱਸਾਂ 'ਚ ਵੀ ਤੇ ਇਹੋ ਕੁਝ ਹੀ ਆ, ਬੱਸਾਂ ਵਿੱਚ ਵੀ। ਸਾਡੇ ਉੱਥੇ ਸਕੂਲ ਬੱਚੇ ਜਾਂਦੇ ਆ, ਮੈਂ ਗੋਇੰਦਵਾਲ ਸਾਹਿਬ ਦੇ ਨਾਲ ਹੀ ਰਹਿੰਦਾ, ਤੇ ਬੱਚੇ ਜਦੋਂ ਜਾਂਦੇ ਸੀ, ਜਿਸ ਗੱਡੀ 'ਚ ਬੱਚੇ ਜਾਂਦੇ ਸੀ ਉਹ ਚਿੱਪ ਲਾਉਂਦਾ ਸੀ, ਗਾਣੇ ਚੱਲਦੇ ਸੀ। ਇੱਕ ਦਿਨ ਬੱਚਿਆਂ ਨੇ ਘਰ ਆਣ ਕੇ ਦੱਸਿਆ, ਸਾਡੀ ਜੁਆਇੰਟ ਫੈਮਿਲੀ ਆ, ਇਕੱਠੇ ਰਹਿੰਦੇ ਅਸੀਂ, ਤਾਂ ਅਸੀਂ ਉਸੇ ਦਿਨ ਹੀ ਡਰਾਈਵਰ ਨੂੰ ਕਿਹਾ ਵੀ ਜਾਂ ਗਾਣੇ ਬੰਦ ਕਰ ਦੇ ਜਾਂ ਅਸੀਂ ਆਪਣਾ ਪ੍ਰਬੰਧ ਆਪਣਾ ਵੱਖਰਾ ਕਰ ਲੈਣਾ। ਹੁਣ ਸਾਡੇ ਸੱਤ ਅੱਠ ਪੱਠੇ ਤਿੰਨ ਭਰਾ ਰਹਿੰਦੇ, ਅਸੀਂ ਆਪਣੇ ਬੱਚਿਆਂ ਨੂੰ ਵੱਖਰੀ ਗੱਡੀ ਤੇ ਭੇਜਦੇ ਹਾਂ ਵੀ ਅਸੀਂ ਜੇ ਅਸੀਂ ਬੱਚਿਆਂ ਵੱਲ ਧਿਆਨ ਦੇਵਾਂਗੇ ਤਾਂ ਕੌਣ ਦੇਵੇਗਾ? ਕਦੀ ਧਿਆਨ ਮਾਰਿਓ ਤੁਹਾਡੇ ਬੱਚੇ ਕਿਹੜੀ ਗੱਡੀ ਜਾਂਦੇ ਨੇ। ਚਾਰ ਪਰਿਵਾਰ ਇਕੱਠੇ ਹੋ ਕੇ ਡਰਾਈਵਰ ਨੂੰ ਇੰਨੀ ਗੱਲ ਕਹਿ ਦੇਣਾ ਵੀ ਸਾਡੇ ਬੱਚਿਆਂ ਸਾਹਮਣੇ ਗੰਦਾ ਗੀਤ ਬੱਸ 'ਚ ਨਹੀਂ ਲਾਉਣਾ, ਤੇ ਪਿਆਰਿਓ ਸਕੂਲ ਨੂੰ ਦੰਦਲਾਂ ਪੈ ਜਾਣੀਆਂ ਵੀ ਚਾਰ ਪਰਿਵਾਰ ਦੇ ਬੱਚੇ ਕਿੱਧਰ ਜਾ ਰਹੇ ਆ।
ਪਰ ਕਹਿੰਦੇ ਹੀ ਕੋਈ ਨਹੀਂ। ਸਾਨੂੰ ਸਾਰਿਆਂ ਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ। ਜਦੋਂ ਪਿਓ ਦਾ ਇੱਕ ਮੋਬਾਈਲ ਗੰਦਿਆਂ ਗਾਣਿਆਂ ਨਾਲ ਭਰਿਆ ਪੁੱਤ ਦੇ ਸਾਹਮਣੇ, ਪੁੱਤ ਨੂੰ ਰੋਕੂਗਾ ਜੀ? ਜਦੋਂ ਪਿਓ ਦਾ ਮੋਬਾਈਲ ਧੀ ਚੁੱਕੀ ਫਿਰਦੀ ਹੋਵੇ ਦੀ, ਲੈ ਬਾਪੂ ਵੀ ਗੰਦੇ ਗੀਤ ਸੁਣਦਾ ਹੀ ਆ। ਪਿਆਰਿਓ, ਚੀਜ਼ਾਂ ਮਾੜੀਆਂ ਨਹੀਂ, ਗੱਲ ਵਰਤੋਂ ਤੇ। ਜੇ ਤੂੰ ਚੰਗਾ ਹੈ, ਤੇਰਾ ਮੋਬਾਈਲ ਤੇਰੇ ਕੋਲ ਰਹਿ ਕੇ ਤੇਰੇ ਵਰਗਾ ਹੋਣਾ ਚਾਹੀਦਾ। ਆ ਗੱਡੀਆਂ ਨੇ, ਗੱਡੀ ਮਾੜੀ ਥੋੜਾ। ਗੱਡੀ ਵਿੱਚ ਜਿਹੜੀ L C D L E D ਜੋ ਪਿੱਛੋਂ ਲਾ ਕੇ ਤਾਂ ਕੰਪਨੀ ਨੇ, ਚੀਜ਼ਾਂ ਮਾੜੀਆਂ ਥੋੜਾ। ਉਹ 'ਚ ਤੂੰ ਕੀਰਤਨ ਸੁਣ, ਕਥਾ ਸੁਣ। ਮੈਂ ਤਾਂ ਅਮਰੀਕਾ ਉੱਥੇ ਡਰਾਈਵਰ ਜਦੋਂ ਦੱਸਦੇ ਆ ਨਾ, ਕਹਿੰਦੇ ਜੀ ਸਾਡੀ ਅੱਠ ਅੱਠ ਦਿਨ ਦਾ ਟ੍ਰਿਪ ਹੈ, ਅਸੀਂ ਚਿੱਪ ਲਾ ਕੇ ਜਾਂਦੇ ਆ, ਸਾਡੀ ਤੇ ਯਾਤਰਾ ਐਡੀ ਪਿਆਰੀ ਨਿਕਲਦੀ, ਸਾਨੂੰ ਇੰਜ ਲੱਗਦਾ ਸੀ ਰੋਜ਼ ਹੀ ਸਤਸੰਗ ਕਰਦੇ ਆ। ਸੱਚਾਈ ਹੈ, ਉਹ ਕਿਸੇ ਗੁਰਦੁਆਰੇ ਨਹੀਂ ਗਏ। ਟਰੱਕ ਚਲਾਉਂਦਿਆਂ ਚਲਾਉਂਦਿਆਂ ਹੀ ਕੇਸ ਕਤਲ ਕਰਨੇ ਛੱਡ ਦਿੱਤੇ, ਨਸ਼ੇ ਪੀਣੇ ਛੱਡ ਦਿੱਤੇ। ਉਹਨਾਂ ਦਾ ਹਰ ਗੱਡੀ 'ਚ ਰੋਜ਼ ਇੱਕ ਦੋ ਘੰਟੇ ਦੀਵਾਨ ਡੇਲੀ ਸੱਜਦਾ। ਦੱਸਦੇ ਆ ਉਹ। ਜਦੋਂ ਸੁਣੀ ਦੀਆਂ ਗੱਲਾਂ ਉਹਨਾਂ ਦੀਆਂ, ਕਹਿੰਦੇ ਪਿਛਲੇ ਸਾਲ ਆਹ ਫੋਟੋ ਆ ਜੀ ਪਿਛਲੇ ਸਾਲ ਦੀ। ਮੈਂ ਕਿਹਾ ਕਿਸੇ ਗੁਰਦੁਆਰੇ ਗਿਆ ਸੀ? ਕਹਿੰਦੇ ਨਹੀਂ ਜੀ, ਚਿੱਪ ਭਰ ਕੇ ਟਰੱਕ ਚ ਲਾਈ, ਪੰਦਰਾਂ ਦਿਨ ਦਾ ਟੂਰ, ਚਿੱਪ ਮੁੱਕੀ ਨਹੀਂ। ਚਿੱਪ ਨਹੀਂ ਮੁੱਕੀ, ਵਕਾਰ ਮੁਕਾ ਗਈ ਸਾਡੇ। ਕਥਾ ਨਹੀਂ ਮੁੱਕੀ, ਗੰਦ ਮੁਕਾ ਗਈ ਸਾਡਾ। ਸਾਡਾ ਪਤਾ ਨਹੀਂ ਕਦੋਂ ਮੁੱਕੇਗਾ। ਅਸੀਂ ਤੇ ਯਾਤਰਾ ਜਾਂਦੇ ਆ, ਗੰਦੇ ਗਾਣੇ ਸ਼ੁਰੂ ਹੁੰਦੇ ਨੇ। ਬੱਸ ਚੱਲਦੀ ਐ ਅੱਡੇ ਤੋਂ, ਸਵੇਰੇ ਮਾੜਾ ਮੋਟ ਕੀਰਤਨ ਲਾ ਲੈਂਦੇ ਆ, ਤੇ ਜਦੋਂ ਜਦੋਂ ਦਿਨ ਚੜ੍ਹਦਾ ਜਾਂਦਾ ਫੇਰ ਕੀ ਚੱਲਦਾ ਜੀ? ਆਪਾਂ ਬੱਸਾਂ ਸਫ਼ਰ ਕਰਨ ਵਾਲੇ ਬੈਠੇ, ਕੀ ਚੱਲਦਾ ਜੀ ਮੁੜ ਕੇ ਭਲਾ? ਦੋ ਸਵਾਰੀਆਂ ਖੜੀਆਂ ਹੋ ਕੇ ਕਹਿ ਦੇਣ, ਦੋ ਸਵਾਰੀਆਂ, ਡਰਾਈਵਰ ਵੀਰਾ ਕੋਈ ਕੀਰਤਨ ਕਥਾ ਲਾ ਦੇ, ਮੈਂ ਗਰੰਟੀ ਲਿਖ ਕੇ ਦਿੰਨਾ ਉਹਨੂੰ ਮੰਨਣਾ ਪੈਣੀ ਤੁਹਾਡੀ ਇਹ ਗੱਲ। ਮੈਂ ਕਰਦਾ ਰਿਹਾ। ਮੈਂ ਸਤਾਨਵੇਂ ਜਦੋਂ ਲੁਧਿਆਣੇ ਕਾਲਜ ਪੜ੍ਹਦਾ ਸੀ, ਅਸੀਂ ਆਉਂਦੇ ਹੁੰਦੇ ਸੀ ਸਵੇਰੇ ਗੋਇੰਦਵਾਲ ਤੋਂ ਬੱਸ ਚੱਲਦੀ ਸੀ ਪਹਿਲੀ ਸਵਾ ਪੰਜ, ਚੰਡੀਗੜ੍ਹ ਪਹੁੰਚਦੀ ਉਹ ਸਾਢੇ ਅੱਠ ਵਜੇ ਤੱਕ। ਮੈਂ ਉਸ ਬੱਸ ਵਿੱਚ ਆਉਂਦਾ ਰਿਹਾ ਤੇ ਮੈਂ ਕਈ ਵਾਰੀ ਵੇਖਣਾ ਜਿਉਂ-ਜਿਉਂ ਦਿਨ ਦਾ ਚੜ੍ਹਾਅ ਆਉਣਾ, ਜੇ ਡਰਾਈਵਰ ਨੇ ਕੋਈ ਗਲਤ ਕੈਸਟ ਲਾਉਣੀ ਵੀ ਨਾ, ਦੋ ਵਾਰੀ ਕਹਿਣਾ ਵੀਰ ਜੀ ਭੈਣਾਂ ਬੈਠੀਆਂ ਨੇ, ਸਟੂਡੈਂਟ ਟੀਚਰ ਵਿਦਿਆਰਥੀ ਭੈਣਾਂ ਨੇ ਜਾ ਕੇ ਪੜ੍ਹਨਾ। ਬਸ ਉਸੇ ਵੇਲੇ ਨੇ ਕਹਿਣਾ ਤੁਹਾਡੇ ਕੋਲ ਹੈ ਕੋਈ? ਕਹਿਣਾ ਚਿੱਪ ਲਾ ਦਿਓ, ਆਹ ਸੀਡੀ ਲਾ ਦਿਓ, ਲਾ ਦੇਣੀ ਉਹਨੇ, ਰੱਖੋ ਆਪਣੇ ਕੋਲ। ਇਹੋ ਜਿਹਾ ਪ੍ਰਬੰਧ ਕਰੋ। ਕੱਲਾ ਕੱਲਾ ਜਿੱਦਣ ਅਸੀਂ ਪ੍ਰਚਾਰਕ ਬਣਾਂਗੇ, ਅਸੀਂ ਗੰਦ ਹੂੰਝ ਕੇ ਬਾਹਰ ਕਰ ਸਕਦੇ ਹਾਂ। ਘਰ ਘਰ 'ਚ ਗੁਰੂ ਦੀ ਮੱਤ ਆ ਜਾਏਗੀ, ਉਪਦੇਸ਼ ਗੁਰੂ ਦਾ ਆਏਗਾ। ਯਾਦ ਰੱਖਿਓ, ਚੰਗਾ ਬੀਜ ਬੀਜੋ, ਨਹੀਂ ਤੇ ਬੱਚਿਆਂ ਵਾਸਤੇ ਆਉਣ ਵਾਲੇ ਸਮੇਂ 'ਚ ਕੰਡੇ। ਜੇ ਅੱਜ ਪੰਜਾਬ ਦੇ ਵਿੱਚ ਧੀਆਂ ਘਰੋਂ ਬਾਹਰ ਨਿਕਲਣ ਜੋਗੀਆਂ ਨਹੀਂ ਰਹੀਆਂ, ਬਾਹਰਲੀ ਕੰਟਰੀ 'ਚ ਵੇਖ ਲਓ, ਫਿਲਮਾਂ ਭਾਵੇਂ ਜਿੰਨੀਆਂ ਮਰਜ਼ੀ ਹੋਣ, ਗੰਦਾ ਪੋਸਟਰ ਦੀਵਾਰ ਤੇ ਨਹੀਂ ਲੱਗਾ ਹੋਏਗਾ। ਇੱਥੇ ਗੰਦੀਆਂ ਫਿਲਮਾਂ ਦੇ ਪੋਸਟਰ ਕਦੀ ਵੇਖੋ ਰੋਡਾਂ ਤੇ ਲੱਗੇ ਵੇਖੇ ਕਦੀ? ਤੁਹਾਡੇ ਜੋ ਕਈਆਂ ਦੇ ਬੱਚੇ ਫੋਰਨ ਕੰਟਰੀ 'ਚ ਹੋਣੇ ਆ ਜੀ, ਕਦੀ ਉੱਥੇ ਵੇਖੋ ਦੀਵਾਰਾਂ ਤੇ ਤੁਹਾਨੂੰ ਪੋਸਟਰ ਲੱਗੇ ਗੰਦੇ ਨਹੀਂ ਮਿਲਣਗੇ। ਇੱਥੇ ਸਭ ਤੋਂ ਵੱਧ ਖਿੱਚ ਦਾ ਕੇਂਦਰ ਗੰਦਾ ਪੋਸਟਰ ਲਾਇਆ ਹੁੰਦਾ ਤਾਂ ਕਿ ਨੌਜਵਾਨ ਭੱਜਾ ਆਵੇ, ਵੇਖੇ ਆਣ ਕੇ, ਗੰਦ ਵੇਖੇ ਆਣ ਕੇ।
ਗੰਦੇ ਗੀਤ ਸੁਣੇ ਜਾ ਰਹੇ ਨੇ, ਗੰਦੀਆਂ ਵਿਚਾਰਾਂ, ਕਿਉਂਕਿ ਕੱਲਾ ਗੰਦ ਵੇਖਣਾ ਹੀ ਨਹੀਂ, ਸੁਣਨਾ ਵੀ ਗੰਦ ਹੈ ਤੇ ਉਹਦਾ ਅਸਰ ਫਿਰ। ਤੇ ਬਾਣੀ ਕਹਿੰਦੀ, ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ਼ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਜਿੱਦਾਂ ਦੀ ਸੰਗਤ ਮਿਲੇਗੀ ਫਲ ਤੇ ਖਾਏਗਾ ਕਿ ਨਹੀਂ ਖਾਏਗਾ ਜੀ? ਜੇ ਹਰ ਗਾਣੇ 'ਚ ਨਸ਼ੇ ਦੀ ਗੱਲ ਆ ਰਹੀ ਆ, ਅਸੀਂ ਬੰਦੇ ਦੇਸੀ ਆਂ ਤੇ ਪੀਨੇ ਦੇਸੀ, ਪੀ ਕੇ ਵੇਖੇਗਾ ਕਿ ਨਹੀਂ ਵੇਖੇਗਾ ਜੀ? ਬਸ ਗੱਲ ਇੱਥੇ ਆ। ਜਦੋਂ ਗਾਣਾ ਗੰਦਾ ਸੁਣੇਗਾ, ਅਗਲਾ ਉਹ ਚੀਜ਼ ਕਰਕੇ ਵੇਖੇਗਾ। ਕਰ ਰਹੇ ਆ ਸਾਡੇ ਨੌਜਵਾਨ। ਵਾਪਸ ਪਰਤੋ। ਗੰਦਨ ਵੈਣ ਸੁਣੈ ਉਰ ਜਾਵੈ, ਨਾਮ ਲੈ ਤੇ ਅਲਕਾਇਆ। ਗੰਦੇ ਗੀਤ ਸੁਣ ਕੇ ਬੜਾ ਖੁਸ਼ ਹੁੰਨਾ ਹੈ, ਜਦੋਂ ਨਾਮ ਦੀ ਵਾਰੀ ਆਉਂਦੀ ਹੈ, ਪਰਮੇਸ਼ਰ ਦੀ ਯਾਦ ਦੀ ਗੱਲ ਆਉਂਦੀ ਹੈ, ਤੇਰਾ ਸਾਰਾ ਜੀਵਨ ਆਲਸ ਨਾਲ ਭਰ ਜਾਂਦਾ ਹੈ। ਵਾਸੀਆਂ ਆਉਂਦੀਆਂ ਗੁਰ ਕਈਆਂ ਤੇ ਗੁਰਦੁਆਰੇ ਵਾਸੀਆਂ ਆਉਣ ਲੱਗ ਪੈਂਦੀਆਂ, ਨੀਂਦ ਆਉਣ ਲੱਗ ਪੈਂਦੀ ਗੁਰਦੁਆਰੇ ਆਣ ਕੇ, ਤੇ ਗੀਤ ਗਾਉਂਦਿਆਂ ਕੋਈ ਨੀਂਦ ਨਹੀਂ ਆਉਂਦੀ।